ਉਹ ਕਹਿੰਦਾ ਜਿਹਦੇ ਨਾਮ ਨਾਲ ਕੌਰ ਜਾਂ ਸਿੰਘ ਲੱਗਿਆ ਉਹਨੂੰ ਅਸੀਂ ਬਖਸ਼ਾਂਗੇ ਨਹੀਂ। ਪਹਿਲੀ ਗੱਲ ਤਾਂ ਸੋਸ਼ਲ ਮੀਡੀਆ ਤੇ ਇੰਟਰਨੈਟ ਤੇ ਬਹੁਤ ਗੰਦ ਹੈ, ਉੱਥੇ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਦੇਖਣਾ ਕੀ ਚਾਹੁੰਦੇ ਹੋ, ਤੁਸੀਂ ਕਿਸੇ ਤੇ ਪਾਬੰਦੀ ਨਹੀਂ ਲਾ ਸਕਦੇ। ਫਿਰ ਜਿਹੜਾ ਕੌਰ ਤੇ ਸਿੰਘ ਸ਼ਬਦ ਹੈ, ਇਹਦਾ ਸਿੱਖੀ ਨਾਲ ਕੋਈ ਲੈਣਾ ਦੇਣਾ ਨਹੀਂ। ਕੌਰ ਸ਼ਬਦ ਹਿੰਦੂ ਔਰਤਾਂ ਦੇ ਨਾਮ ਨਾਲ ਵੀ ਲੱਗਦਾ ਹੈ, ਸਿੰਘ ਸ਼ਬਦ ਜਿਹੜਾ ਹੈ ਉਹ ਹਿੰਦੂ ਬੰਦਿਆਂ ਦੇ ਨਾਮ ਦੀ ਨਾਮ ਨਾਲ ਲੱਗਦਾ ਹੈ। ਹੁਣ ਜਿਵੇਂ ਇੰਡੀਆ ਟੀਮ ਦੇ ਜਿਹੜੇ ਕ੍ਰਿਕਟਰ ਸਾਬਕਾ ਕਪਤਾਨ ਸੀ ਮਹਿੰਦਰ ਸਿੰਘ ਧੋਨੀ, ਉਹਦਾ ਨਾਮ ਨਾਲ ਵੀ ਸਿੰਘ ਲੱਗਦਾ, ਉਹ ਕਿਹੜਾ ਸਿੱਖ ਹੈ? ਰਾਜਾ ਜੈ ਸਿੰਘ, ਉਹ ਤਾਂ ਅੰਮ੍ਰਿਤ ਛਕਾਉਣ ਤੋਂ ਪਹਿਲਾਂ ਹੀ ਨਾਂ ਹੈ। ਆ ਜਿਹੜੇ ਫੁਕਰੀਆਂ ਮਾਰਦੇ ਨੇ ਨਾ ਕਿ ਜਿਹਦੇ ਨਾਮ ਨਾਲ ਸਿੰਘ ਲੱਗਿਆ ਜਾਂ ਕੌਰ ਲੱਗਿਆ, ਜੇ ਕੋਈ ਗਲਤ ਹਰਕਤ ਕਰੂ ਅਸੀਂ ਬਖਸ਼ਾਂਗੇ ਨਹੀਂ। ਮੈਂ ਬੇਨਤੀ ਕਰਨੀ ਹੈ ਅੰਮ੍ਰਿਤਪਾਲ ਕਤੀੜ ਨੂੰ ਜਾਂ ਉਹਦੀਆਂ ਭੇਡਾਂ ਜਿਹੜੀਆਂ ਹੱਲਾਸ਼ੇਰੀ ਦਿੰਦੀਆਂ ਨੇ ਕਿ ਚੰਗਾ ਕੰਮ ਕੀਤਾ।